ਜੇ ਪਾਣੀ ਹੀ ਨਾ ਇੱਥੋਂ ਗਿਆ ਤਾਂ ਸੜਕ ਬਣਾਉਣ ਦਾ ਵੀ ਕੋਈ ਫਾਇਦਾ ਨਹੀਂ। ਸਭ ਤੋਂ ਵੱਡੀ ਗੱਲ ਹੈ ਸੀਵਰੇਜ ਪਵੇ, ਫੇਰ ਜਾ ਕੇ ਕਿਤੇ ਇਹ ਸੜਕ ਸਾਇਆ ਚਾਲੂ ਹੋਊਗੀ। ਸਾਢੇ ਤਿੰਨ ਸਾਲ ਤੋਂ ਅਸੀਂ ਦੁੱਖ ਹੀ ਭੋਗੇ ਨੇ ਉਰੇ, ਬਹੁਤ ਬੁਰਾ ਹਾਲ, ਬਹੁਤ ਜਾਣੀ ਕਿ ਬਹੁਤ ਹੀ ਨਰਕ ਭਰੀ ਜ਼ਿੰਦਗੀ ਜੀ ਹੋਈ ਹੈ ਅਸੀਂ ਉਰੇ। ਇਹ ਦੇਖੋ, ਰਾਜਨੀਤੀ ਵਾਲੇ ਤਾਂ ਰਾਜਨੀਤੀ ਕਰਨਗੇ ਹੀ। ਦੇਖੋ, ਕਿਸੇ ਨੂੰ ਵੀ ਮੌਕਾ ਮਿਲੇ ਉਹ ਤਾਂ ਆਪਣਾ ਅਜਮਾਉਂਦਾ ਹੀ ਆ ਮੌਕਾ। ਹੁਣ ਐ ਵੀ ਸਾਡਾ ਤਾਂ ਜਿਹੜਾ ਮਾਰਕੀਟ ਜਿਹੜੀ ਅੱਜ ਖੁਸ਼ ਹੈ ਵੀ ਚਲੋ ਇਸ ਰੋਡ ਬਣ ਰਿਹਾ, ਸਾਡੇ ਕੰਮਕਾਰ ਚੱਲਣਗੇ, ਅਸੀਂ ਬਹੁਤ ਖੁਸ਼ ਹਾਂ ਇਸ ਨਾਲ, ਬਹੁਤ ਵਧੀਆ ਜੀ।
ਤੇ ਲੋਕਾਂ ਨੂੰ ਧੱਕੇ ਵੀ ਲਾ ਕੇ ਅਸੀਂ ਗੱਡੀਆਂ ਕੱਢੀਆਂ ਵੀ ਬਹੁਤ ਵੱਡੇ ਨੁਕਸਾਨ, ਤਿੰਨ ਸਾਲ ਅਸੀਂ ਤਿੰਨ ਸਾਢੇ ਤਿੰਨ ਸਾਲ ਨਰਕ ਭੋਗਿਆ ਜੀ।
ਇੱਥੇ ਹਰ ਇੱਕ ਗੱਡੀ ਜਿਹੜੀ ਛੋਟੀ ਲੰਘਦੀ ਸੀ, ਉਹਦਾ ਤਾਂ ਕੁਛ ਨਾ ਕੁਛ ਟੁੱਟ ਕੇ ਹੀ ਜਾਂਦਾ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਅੱਜ ਸਭ ਤੋਂ ਚਰਚਿਤ ਪੰਜਾਬ ਦੇ ਇੱਕ ਸਟੇਟ ਹਾਈਵੇ ਦੀ ਗੱਲ ਕਰਾਂਗੇ, ਜਿਸ ਦੀਆਂ ਬਹੁਤ ਤੁਸੀਂ ਖਬਰਾਂ ਦੇਖੀਆਂ ਨੇ। ਇਹ ਨੈਸ਼ਨਲ ਹਾਈਵੇ ਆ, ਪਟਿਆਲਾ ਤੋਂ ਸੰਗਰੂਰ ਨੈਸ਼ਨਲ ਹਾਈਵੇ ਤੋਂ ਭਵਾਨੀਗੜ੍ਹ ਵਿਖੇ ਨਾਭਾ ਕੈਂਚੀਆਂ ਨੇ, ਨਾਭੇ ਨੂੰ ਰੋਡ ਜਾਂਦਾ। ਇਹ ਨਾਭੇ ਨੂੰ ਜਿਹੜਾ ਸਟੇਟ ਹਾਈਵੇ ਜਾਂਦਾ, ਨਾਭੇ, ਭਾਦਸੋਂ, ਖੰਨਾ, ਅਮਲੋਹ, ਜਾਣੀ ਕਿ ਗੋਬਿੰਦਗੜ੍ਹ, ਜਿਹੜਾ ਦਿੱਲੀ ਤੋਂ ਅੰਮ੍ਰਿਤਸਰ ਨੈਸ਼ਨਲ ਹਾਈਵੇ ਆ ਉਸ ਨਾਲ ਜੋੜਦਾ, ਜਿਸ ਦੇ ਹਾਲਾਤ ਬਦ ਤੋਂ ਬਦਤਰ ਸਨ। ਹਾਲਾਂਕਿ ਪਿਛਲੇ ਦਿਨਾਂ 'ਚ ਜਿਹੜੀ ਨਾਭੇ ਤੋਂ ਸੜਕ ਆ ਅਮਲੋਹ ਤੱਕ, ਗੋਬਿੰਦਗੜ੍ਹ ਤੱਕ ਜਾਂ ਨਾਭੇ ਤੋਂ ਲੈ ਕੇ ਭਵਾਨੀਗੜ੍ਹ ਤੱਕ, ਉਹ ਬਣ ਗਈ ਸੀ, ਪਰ ਇਹ ਤਕਰੀਬਨ ਅੱਧੇ ਕਿਲੋਮੀਟਰ ਦਾ ਟੋਟਾ, ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਹਾਲਾਤ ਇਸ ਦੇ ਜੋ ਵੀ ਤਕਰੀਬਨ ਨਾਭੇ ਨੂੰ ਜਾਂਦੇ ਨੇ ਜਾਂ ਨਾਭੇ ਤੋਂ ਭਵਾਨੀਗੜ੍ਹ ਨੂੰ ਆਉਂਦੇ ਨੇ ਅਤੇ ਹੋਰ ਪੰਜਾਬ ਦੇ ਰਾਹਗੀਰ ਨੇ ਜਿਹੜੇ, ਬਹੁਤ ਰਾਹਗੀਰ ਇੱਥੋਂ ਦੀ ਵੱਡੇ ਵੱਡੇ ਟਰੱਕ, ਵੱਡੀਆਂ ਵੱਡੀਆਂ ਕਿਤੇ ਨਾ ਕਿਤੇ ਟੈਂਕਰ ਤੇ ਜਿਹੜੇ ਉਹ ਲੰਘਦੇ ਸੀ, ਕਾਰਾਂ ਕਾਰਾਂ ਦੇ ਬੰਪਰ ਡੁੱਬ ਜਾਂਦੇ ਸੀ, ਬੰਪਰ ਦੇ ਵਿੱਚ ਗਾਰਾ ਭਰ ਜਾਂਦਾ ਸੀ, ਇੰਨੇ ਹਾਲਾਤ ਮਾੜੇ ਸੀ। ਜਾਣੀ ਕਿ ਇਹ ਹਾਲਾਤ ਕਈ ਸਾਲਾਂ ਦੇ ਨੇ, ਇਹ ਆਮ ਆਦਮੀ ਪਾਰਟੀ ਸਰਕਾਰ ਦੀਆਂ ਢਾਈ ਸਾਲਾਂ ਦੇ ਵਿੱਚ ਨਹੀਂ, ਪਹਿਲਾਂ ਕਾਂਗਰਸ ਸਰਕਾਰ ਰਹੀ ਆ, ਉਦੋਂ ਵੀ ਇੱਕ ਸਾਲ ਵੱਧ ਤੋਂ ਵੱਧ ਰਹੇ, ਤਕਰੀਬਨ ਸਾਢੇ ਤਿੰਨ ਸਾਲ ਇਹਦੇ ਹਾਲਾਤ ਬਿਲਕੁਲ ਨਾਜ਼ੁਕ ਰਹੇ। ਪਰ ਅੱਜ ਜਿਹੜੀ ਮਾਰਕੀਟ ਆ ਇੱਥੇ, ਜਿਹੜੀ ਪੂਰੇ ਸਾਢੇ ਤਿੰਨ ਸਾਲ ਤੋਂ ਨਿਰਾਸ਼ ਸੀ ਕਿ ਸਾਡੀਆਂ ਦੁਕਾਨਾਂ ਬਰਬਾਦ ਹੋ ਗਈਆਂ, ਸਾਡੇ ਕਾਰੋਬਾਰ ਬਰਬਾਦ ਹੋ ਗਏ, ਬਹੁਤ ਵਾਰੀ ਐਮਐਲਏਜ਼ ਨੂੰ ਕਿਹਾ, ਬਹੁਤ ਵਾਰੀ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਕਿਹਾ, ਗੁਰਾਹਾਂ ਲਾਈਆਂ ਨੇ ਕਿ ਲਗਾਤਾਰ ਕਿ ਇਸ ਦਾ ਕੋਈ ਹੱਲ ਕਰੋ, ਕਿਉਂਕਿ ਕਾਫੀ ਇੱਥੇ ਗੱਡੀਆਂ ਪਲਟੀਆਂ ਨੇ, ਪਹਿਲਾਂ ਬਹੁਤ ਖਬਰਾਂ ਦਿਖਾਈਆਂ ਨੇ, ਪਰ ਇੱਥੇ ਇੱਕ ਆਸਾਂ ਦਾ ਬੂਰ ਆਇਆ ਤੇ ਜਿਹੜੀ ਖੁਸ਼ੀ ਆ ਮਾਰਕੀਟ 'ਚ ਉਹ ਆਈ ਆ, ਕਿਉਂਕਿ ਅੱਜ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਕਿ ਇਸ ਰੋਡ ਦੇ ਵੱਡੇ ਵੱਡੇ ਟੋਏ ਸੀ, ਦੋ ਦੋ ਢਾਈ ਢਾਈ ਫੁੱਟ, ਤਿੰਨ ਤਿੰਨ ਫੁੱਟ ਟੋਏ ਸੀ। ਵੱਧ ਤੋਂ ਵੱਧ ਜਦੋਂ ਬਾਰਿਸ਼ ਪੈ ਜਾਂਦੀ ਤਾਂ ਇੱਥੇ ਇੱਕ ਸਮੁੰਦਰ ਹੀ ਬਣ ਜਾਂਦਾ, ਇੱਥੇ ਇੱਕ ਵੱਡੀ ਨਹਿਰ ਹੀ ਬਣ ਜਾਂਦੀ, ਮਤਲਬ ਵੱਡੇ ਵੱਡੇ ਟੋਇਆਂ 'ਚੋਂ ਗੱਡੀਆਂ ਪਲਟਦੀਆਂ, ਗੱਡੀਆਂ ਦੇ ਬੰਪਰ ਟੁੱਟਦੇ, ਬੋਨਟ ਤੱਕ ਪਾਣੀ ਭਰ ਜਾਂਦਾ ਸੀ। ਪਰ ਇਸ ਦੀ ਅੱਜ ਹਾਲਤ 'ਚ ਸੁਧਾਰ ਆਇਆ ਅਤੇ ਗੱਲਬਾਤ ਵੀ ਕਰਾਂਗੇ। ਸਾਰੇ ਮਾਰਕੀਟ ਦੇ ਜਿਹੜੇ ਇੱਥੇ ਦੁਕਾਨਾਂ ਨੇ, ਕਾਰੋਬਾਰ ਨੇ ਠੱਪ ਹੋਏ ਪਏ ਸੀ, ਉਹ ਥੋੜੇ ਜਿਹੇ ਕਿਤੇ ਨਾ ਕਿਤੇ ਉਹਨਾਂ ਨੂੰ ਐਤਕੀ ਆਸ ਲੱਗੀ ਕਿ ਹੁਣ ਰੋਡ ਚੱਲੂ, ਸਾਡੀ ਮਾਰਕੀਟ ਪੂਰੀ, ਕਿਉਂਕਿ ਕਿਸੇ ਸਮੇਂ ਇਹ ਨਾਭਾ ਕੈਂਚੀਆਂ ਦੀ ਮਾਰਕੀਟ ਬਹੁਤ ਵਧੀਆ ਤਰੀਕੇ ਨਾਲ ਆਬਾਦ ਸੀ, ਕਿਉਂਕਿ ਇੱਥੇ ਨੈਣਾ ਦੇਵੀ ਜਾਣ ਵਾਲੇ ਇੱਥੋਂ ਰੋਡ ਤੋਂ ਲੰਘਦੇ ਨੇ, ਸ਼੍ਰੀ ਫਤਿਹਗੜ੍ਹ ਸਾਹਿਬ ਦਰਸ਼ਨ ਕਰਨ ਵਾਲੇ ਇੱਥੋਂ ਲੰਘਦੇ ਨੇ, ਜਾਣੀ ਕਿ ਮੇਨ ਹੱਬ ਆ ਇਹ। ਪਰ ਇਹਦੇ ਹਾਲਾਤ ਬਦ ਤੋਂ ਬਦਤਰ ਸਨ। ਬਾਈ ਜੀ ਉਰੀ ਮੌਜੂਦ ਨੇ ਮਾਰਕੀਟ 'ਚ ਜਿਹੜੇ ਇੱਥੇ ਰਹਿੰਦੇ ਨੇ, ਗੱਲਬਾਤ ਵੀ ਕਰਾਂਗੇ। ਵੀਰ ਜੀ, ਕੀ ਨਾਮ ਆ ਜੀ ਆਪਣਾ?
ਵੀਰ, ਮੇਰਾ ਨਾਮ ਜੰਮੂ ਰਾਮ ਹੈ ਜੀ।
ਜੀ ਜੰਮੂ ਰਾਮ ਜੀ, ਕਿਵੇਂ ਦੇਖਦੇ ਹੋ, ਕਿਉਂਕਿ ਪਹਿਲਾਂ ਬਹੁਤ ਵਾਰੀ ਖਬਰਾਂ ਵੀ ਲੱਗੀਆਂ ਨੇ, ਬਹੁਤ ਕੁਝ ਹੋਇਆ ਤੇ ਅੱਜ ਇਹ ਸਟੇਟ ਹਾਈਵੇ ਦੇ ਟੋਏ ਭਰੇ ਗਏ ਨੇ, ਕੀ ਲੱਗਦਾ ਆਸ ਆ ਗਈ ਹੁਣ ਤਾਂ ਤੁਹਾਡੇ?
ਮੇਰੀ ਦੇਖੋ ਜੀ, ਸਾਨੂੰ ਆਸ ਤਾਂ ਆਈ ਹੈ ਪੂਰੀ ਵੀ ਜੇ ਇਹ ਹੁਣ ਪ੍ਰੋਪਰ ਕੰਮ ਵਧੀਆ ਹੋਵੇ, ਜਿਵੇਂ ਸੀਵਰੇਜ ਦਾ, ਪਾਣੀ ਦਾ, ਸਭ ਤੋਂ ਵੱਡੀ ਪ੍ਰੋਬਲਮ ਪਾਣੀ ਦੀ ਹੈ।
ਜੀ
ਜੇ ਪਾਣੀ ਹੀ ਨਾ ਇੱਥੋਂ ਗਿਆ ਤਾਂ ਸੜਕ ਬਣਾਉਣ ਦਾ ਵੀ ਕੋਈ ਫਾਇਦਾ ਨਹੀਂ। ਸਭ ਤੋਂ ਵੱਡੀ ਗੱਲ ਹੈ ਸੀਵਰੇਜ ਪਵੇ, ਫੇਰ ਜਾ ਕੇ ਕਿਤੇ ਇਹ ਸੜਕ ਸਾਇਆ ਚਾਲੂ ਹੋਊਗੀ। ਵੈਸੇ ਫਿਲਹਾਲ ਤਾਂ ਚਲੋ ਸਾਨੂੰ ਖੁਸ਼ੀ ਤਾਂ ਹੈ ਇਸ ਗੱਲ ਦੀ, ਕੋਈ ਸਾਨੂੰ ਐ ਵੀ ਹੁਣ ਸਾਨੂੰ ਲੱਗ ਰਿਹਾ ਵੀ ਸਾਡੇ ਦੁਕਾਨਾਂ ਮਾੜਾ ਮੋਟਾ ਕੰਮ ਚੱਲ ਪਊਗਾ। ਸਾਢੇ ਤਿੰਨ ਸਾਲ ਤੋਂ ਅਸੀਂ ਦੁੱਖ ਹੀ ਭੋਗੇ ਨੇ ਉਰੇ, ਬਹੁਤ ਬੁਰਾ ਹਾਲ, ਬਹੁਤ ਜਾਣੀ ਕਿ ਬਹੁਤ ਹੀ ਨਰਕ ਭਰੀ ਜ਼ਿੰਦਗੀ ਜੀ ਹੋਈ ਹੈ ਅਸੀਂ ਉਰੇ।
ਠੀਕ ਹੈ, ਜਾਣੀ ਕਿ ਦੁਕਾਨਾਂ ਫੇਲ ਹੋ ਗਈਆਂ ਸੀ ਇੱਥੇ, ਬਹੁਤ ਦੁਕਾਨਾਂ ਬੰਦ ਵੀ ਹੋ ਗਈਆਂ।
ਦੁਕਾਨਾਂ ਬਿਲਕੁਲ ਬਿਲਕੁਲ ਫੇਲ ਬੰਦ ਪਈਆਂ ਨੇ ਜੀ। ਤੇ ਦੁਕਾਨਾਂ ਤੁਸੀਂ ਸਾਹਮਣੇ ਕੈਮਰਾ ਮਾਰ ਕੇ ਦੇਖ ਲਓ, ਸਾਰੀਆਂ ਦੁਕਾਨਾਂ, ਰੇਹੜੀਆਂ ਜਿੰਨੀਆਂ ਵੀ ਸੀ ਸਾਰੀਆਂ ਬੰਦ ਪਈਆਂ ਨੇ ਟੋਟਲੀ।
ਜੀ ਬਿਲਕੁਲ। ਜੰਮੂ ਜੀ, ਕੀ ਦੇਖ ਰਹੇ ਆ? ਆਹ ਦੇਖੋ, ਤਸਵੀਰਾਂ ਵੀ ਦਿਖਾਵਾਂਗੇ ਕਿ ਹਾਲਾਤ, ਦੁਕਾਨਾਂ ਦੇ ਹਾਲਾਤ ਅੱਗੇ ਆਇਆ ਕਿ ਕਸਟਮਰ ਕਿਵੇਂ ਜਾਊਗਾ, ਕਿਉਂਕਿ ਇਹ ਤਾਂ ਗਾਰਾ ਹੀ ਗਾਰਾ ਅੱਗੇ ਪਿਆ, ਬਹੁਤ ਹਾਲਾਤ ਨਾਜ਼ੁਕ ਨੇ।
ਇਹ ਹਾਲਾਤ ਤਾਂ ਇਸ ਤਰ੍ਹਾਂ ਜੀ, ਹੁਣ ਜਦੋਂ ਸੜਕ ਬਣ ਗਈ, ਚਲੋ ਇਹ ਮਿੱਟੀ ਆ ਗਾਰਾ, ਇਹ ਵੀ ਸਾਈਡ ਤੇ ਹੋ ਜਾਊਗਾ, ਹੋ ਜਾਊਗਾ, ਇਹ ਵੀ ਹੱਲ ਹੋ ਹੀ ਜਾਊਗਾ। ਵੈਸੇ ਚਲੋ ਫਿਲਹਾਲ ਸੜਕ ਬਣ ਰਹੀ ਹੈ, ਇਦੋਂ ਵੱਡੀ ਤਾਂ ਫਿਰ ਸਾਨੂੰ ਹਲੇ ਕੋਈ ਖੁਸ਼ੀ ਵਾਲੀ ਗੱਲ ਵੀ ਨਹੀਂ ਹੈਗੀ। ਚਲੋ ਅਸੀਂ ਤਾਂ ਸ਼ੁਕਰ ਹੈ ਜੇ ਰੱਬ ਨੇ ਸੁਣ ਲਈ ਸਾਡੀ ਅੱਜ। ਹਾਂਜੀ ਹਾਂਜੀ।
ਬਿਲਕੁਲ, ਇੱਥੇ ਕਿੰਨੇ ਕੁ ਵੱਡੇ ਵੱਡੇ ਇਨਸੀਡੈਂਟ ਹੋਏ ਨੇ? ਕਈ ਵਾਰ ਦੇਖਦੇ ਟਰੱਕ ਪਲਟ ਜਾਂਦਾ, ਕਦੇ ਕੁਝ ਹੋ ਜਾਂਦਾ।
ਦੇਖੋ ਜੀ, ਐਕਸੀਡੈਂਟਾਂ ਦਾ ਤਾਂ ਇੰਨਾ ਬੁਰਾ ਹਾਲ ਸੀਗਾ, ਟਰੱਕ ਵੱਡੇ ਵੱਡੇ ਟਰਾਲੇ ਪਲਟੇ ਨੇ, ਗੱਡੀਆਂ ਪਲਟੀਆਂ ਨੇ, ਜਿੱਥੋਂ ਤੱਕ ਕਿ ਮੋਟਰਾਂ ਸਕੂਟਰਾਂ ਵਾਲੇ ਤਾਂ ਅਸੀਂ ਰੋਜ਼ ਹੀ ਆ ਤਕਰੀਬਨ ਆਪ ਹੀ ਕੱਢਦੇ ਰਹੇ ਹਾਂ। ਕਦੇ ਕੋਈ ਕਿਸੇ ਨੂੰ ਕੱਢ ਕੇ ਕਿਸੇ ਸਾਧਨ ਨਾਲ ਕੱਢ ਕੇ ਬਾਹਰ ਲਿਆਉਂਦੇ ਰਹੇ ਹਾਂ, ਯਾਨੀ ਕਿ ਬੱਚੇ ਵੀ ਵਿੱਚ ਵਿੱਚ ਕੁੜੀਆਂ ਮੁੰਡੇ ਐ ਗਿਰਦੇ ਰਹੇ ਨੇ, ਬਹੁਤ ਬੁਰਾ ਹਾਲ ਹੁੰਦਾ ਰਿਹਾ।
ਠੀਕ ਹੈ, ਹੁਣ ਤਾਂ ਦੇਖ ਰਹੇ ਸੀ ਕਿ ਪਿਛਲੇ ਪੰਦਰਾਂ ਵੀਹ ਦਿਨਾਂ ਤੋਂ ਜਦੋਂ ਦੀ ਬਾਰਿਸ਼ ਸ਼ੁਰੂ ਹੋਈ ਆ ਮਾਨਸੂਨ, ਉਦੋਂ ਦੇ ਵੱਡੇ ਵੱਡੇ ਟੋਏ ਫੇਰ ਪੈ ਗਏ ਸੀ ਦੁਬਾਰਾ।
ਹਾਂ ਜੀ, ਦੁਬਾਰੇ ਬਹੁਤ ਵੱਡੇ ਵੱਡੇ ਟੋਏ ਪੈ ਗਏ ਸੀਗੇ। ਇਹ ਤਾਂ ਹੁਣ ਭਰਤ ਪੈ ਗਈ, ਮਿੱਟੀ ਪੈ ਗਈ, ਚਲੋ ਦੇਖਦੇ ਹਾਂ ਹੁਣ ਅੱਗੇ ਕੀ ਬਣਦਾ।
ਯਾਨੀ ਕਿ ਇਹ ਟੋਟੇ ਤੇ ਰਾਜਨੀਤੀ ਵੀ ਬਹੁਤ ਹੋਈ ਆ, ਕਿਉਂਕਿ ਵਿਰੋਧੀ ਪਾਰਟੀਆਂ, ਸ਼੍ਰੋਮਣੀ ਅਕਾਲੀ ਦਲ, ਹੋਰ ਆਗੂ ਵੀ ਇੱਥੇ ਪਹੁੰਚਦੇ ਸੀ ਕਿ ਬਣਦੀ ਨਹੀਂ ਜੀ, ਬਣਾਓ ਬਣਾਓ, ਕਿਉਂਕਿ ਪਹਿਲਾਂ ਕਾਂਗਰਸ ਦੀ ਸਰਕਾਰ ਸੀ, ਉਦੋਂ ਰਾਜਨੀਤੀ ਕਾਫੀ ਹੁੰਦੀ ਸੀ ਕਿ ਬਣਾਉਂਦੇ ਨਹੀਂ ਜੀ, ਮੌਕੇ ਦੀ ਸਰਕਾਰ ਨਹੀਂ ਬਣਾਉਂਦੀ। ਹੁਣ ਵੀ ਢਾਈ ਸਾਲ ਲੰਘੇ ਨੇ ਕਿ ਇਹ ਟੋਟੇ ਨੂੰ ਪਤਾ ਨਹੀਂ ਕਿਉਂ ਨਹੀਂ ਬਣਾਉਂਦੇ।
ਇਹ ਦੇਖੋ, ਰਾਜਨੀਤੀ ਵਾਲੇ ਤਾਂ ਰਾਜਨੀਤੀ ਕਰਨਗੇ ਹੀ, ਦੇਖੋ, ਕਿਸੇ ਨੂੰ ਵੀ ਮੌਕਾ ਮਿਲੇ ਉਹ ਤਾਂ ਆਪਣਾ ਅਜਮਾਉਂਦਾ ਹੀ ਆ ਮੌਕਾ। ਹੁਣ ਐ ਵੀ ਸਾਡਾ ਤਾਂ ਜਿਹੜਾ ਮਾਰਕੀਟ ਜਿਹੜੀ ਅੱਜ ਖੁਸ਼ ਹੈ ਵੀ ਚਲੋ ਇਸ ਰੋਡ ਬਣ ਰਿਹਾ, ਸਾਡੇ ਕੰਮਕਾਰ ਚੱਲਣਗੇ, ਅਸੀਂ ਬਹੁਤ ਖੁਸ਼ ਹਾਂ ਇਸ ਨਾਲ, ਬਹੁਤ ਵਧੀਆ ਜੀ।
ਬਿਲਕੁਲ, ਤੁਸੀਂ ਸੀਵਰੇਜ ਦੀ ਗੱਲ ਕਰੀ ਆ ਕਿ ਇੱਥੇ ਪ੍ਰੋਬਲਮ ਵੱਡੀ ਪਾਣੀ ਦੀ ਹੈ ਜਿਹੜੀਆਂ ਕਲੋਨੀਆਂ ਨੇ, ਉਹਦਾ ਕੋਈ ਹੱਲ ਜਾਂ ਹੋਇਆ ਕਿ ਹਜੇ ਨਹੀਂ ਹੋਇਆ ਪ੍ਰੋਪਰ?
ਹੱਲ ਉਹਦਾ ਕੋਈ ਹੱਲ ਨਹੀਂ ਹੈਗਾ ਜੀ। ਉਹ ਹੱਲ ਉਦੋਂ ਹੋਊਗਾ ਜਦੋਂ ਪੂਰਾ ਸੀਵਰੇਜ ਪੈ ਕੇ ਸਿੱਧਾ ਭਵਾਨੀਗੜ੍ਹ ਨੂੰ ਸੀਵਰੇਜ ਪਊਗਾ, ਫਿਰ ਹੱਲ ਹੋਊਗਾ। ਫਿਲਹਾਲ ਇਹਦਾ ਕੋਈ ਹੱਲ ਨਹੀਂ ਹੈ।
ਨਹੀਂ, ਜੇ ਭਾਰੀ ਬਾਰਿਸ਼ ਫੇਰ ਦੁਬਾਰਾ ਹੁੰਦੀ ਆ ਹੁਣ ਫੇਰ ਹਾਲਾਤ ਇਹਦੇ ਕਿਵੇਂ?
ਫੇਰ ਫੇਰ ਹਾਲਾਤ ਉਸੇ ਤਰ੍ਹਾਂ ਹੋਣਗੇ, ਫਿਰ ਸਾਈਡਾਂ ਤੇ ਪਾਣੀ ਖੜੂਗਾ। ਹੁਣ ਜੇ ਰੋਡ ਬਣ ਗਿਆ ਤਾਂ ਉਸ ਤੋਂ ਬਾਅਦ ਚ ਸਾਈਡਾਂ ਤੇ ਪਾਣੀ ਖੜੂਗਾ।
ਠੀਕ ਹੈ, ਪਰ ਹੁਣ ਮੌਕੇ ਦੀ ਕੇਰਾਂ ਕਿਤੇ ਨਾ ਕਿਤੇ ਥੋੜੀ ਜਿਹੀ ਉਹ ਹੋਇਆ, ਤੁਹਾਡੇ ਮਨ ਨੂੰ ਸਕੂਨ ਆਇਆ ਵੀ ਟੋਏ ਭਰ ਗਏ, ਹੁਣ ਆਵਾਜਾਈ ਇੱਥੋਂ ਚੱਲਣ ਯੋਗ ਹੋ ਜੂ।
ਹਾਂਜੀ ਹਾਂਜੀ। ਹਾਂ, ਚੱਲਣ ਯੋਗ ਹੋ ਗਈ ਜੀ, ਸਾਨੂੰ ਸਕੂਨ ਹੈ ਇਸ ਗੱਲ ਦਾ। ਹੁਣ ਇਸ ਦਾ ਸਾਨੂੰ ਬਹੁਤ ਖੁਸ਼ੀ ਹੈ। ਚਲੋ ਹੁਣ ਟੋਏ ਰੋਡ ਚੱਲਣ ਲੱਗ ਗਿਆ, ਸਾਡੇ ਕਾਰੋਬਾਰ ਵੀ ਮਾੜੇ ਮੋਟੇ ਚੱਲ ਪੈਣਗੇ ਹੁਣ।
ਠੀਕ ਹੈ,
ਹਾਂ, ਨਹੀਂ ਤਾਂ ਅਸੀਂ ਤਾਂ ਫਿਲਹਾਲ ਸਾਰੇ ਵਿਹਲੇ ਬੈਠੇ ਹਾਂ ਉਰੇ, ਆਹ ਹਾਲ ਹੈ।
ਨਹੀਂ ਤਾਂ ਕਦੇ ਪਾਣੀ ਕਦੇ ਗਰਦ, ਜਦੋਂ ਮੀਂਹ ਨਹੀਂ ਪੈਂਦਾ ਸੀ ਰੇਤਾ ਰੂਤਾ ਬਹੁਤ ਹੁੰਦਾ ਸੀ।
ਉਦੋਂ ਰੇਤਾ ਮਿੱਟੀ, ਮੈਂ ਕਹਿੰਦਾ ਪੁੱਛੋ ਜੀ, ਹਾਲੇ ਪਾਣੀ ਤੋਂ ਅਸੀਂ ਬ- ਬਰਦਾਸ਼ਤ ਕਰ ਲੈਂਦੇ ਰਹੇ ਹਾਂ, ਜਿਹੜਾ ਮਿੱਟੀ ਰੇਤਾ ਹੁੰਦਾ ਰਿਹਾ ਉਹ ਤਾਂ ਸਾਨੂੰ ਬਹੁਤ ਦੁਖੀ ਕਰਿਆ ਉਹਨੇ। ਉਹਨੇ ਤਾਂ ਐਂ ਦੇਖੋ ਵੀ ਸਾਡਾ ਬਹੁਤ ਹੀ ਬੁਰਾ ਹਾਲ ਕਰਿਆ ਮਿੱਟੀ ਨੇ। ਇੱਥੋਂ ਤੱਕ ਕਿ ਸਾਡੇ ਬਜ਼ੁਰਗਾਂ ਨੂੰ, ਜਿਹੜੇ ਨਾਲ ਸਾਡੇ ਵਰਕਰ ਨੇ, ਉਹਨਾਂ ਨੂੰ ਸਾਰਿਆਂ ਨੂੰ ਗਰਦੇ ਨਾਲ ਖਾਂਸੀ ਵਗੈਰਾ ਬਹੁਤ ਪ੍ਰੋਬਲਮ ਆਈਆਂ ਨੇ ਇਸ।
ਬਿਲਕੁਲ ਜੀ ਬਿਲਕੁਲ। ਸੋ ਨਾਭਾ ਤੋਂ ਭਵਾਨੀਗੜ੍ਹ ਨੂੰ, ਜਾਣੀ ਕਿ ਭਵਾਨੀਗੜ੍ਹ ਤੋਂ ਜਦੋਂ ਸ਼ੁਰੂਆਤ ਹੁੰਦੀ ਹੈ ਨਾਭਾ ਕੈਂਚੀਆਂ, ਇਹ ਸਟੇਟ ਹਾਈਵੇ ਆ, ਇਹਦੇ ਹਾਲਾਤਾਂ ਦੀ ਗੱਲ ਕਰਾਂਗੇ ਕਿ ਜਿਹੜੇ ਇੱਕ ਵਾਰ ਇੱਥੋਂ ਕਾਰ ਲੈ ਕੇ ਲੰਘ ਗਏ ਦੁਬਾਰਾ ਇੱਥੋਂ ਆਉਣ ਦੀ ਸੋਚਦੇ ਨਹੀਂ ਸੀ ਕਿ ਹਾਲਾਤ ਬਦਤਰ ਨੇ, ਕਿਤੇ ਗੱਡੀ ਵਿੱਚ ਹੀ ਨਾ ਰੁਕ ਜੇ। ਸਾਡੇ ਨਾਲ ਹੋਰ ਵੀ ਮਾਰਕੀਟ ਵਾਲੇ ਨੇ ਮੌਜੂਦ ਨੇ। ਹਾਂਜੀ ਬਾਈ ਜੀ, ਕੀ ਨਾਮ ਆਪਣਾ?
ਹਰਜੀਤ ਮਾਹੀ ਆ ਬਾਈ ਜੀ।
ਅੱਛਾ ਹਰਜੀਤ ਜੀ, ਕਿਵੇਂ ਦੇ ਹਾਲਾਤ ਤੇ ਤੇ ਅੱਜ ਜੇਸੀਬੀਆਂ ਵੀ ਪਹੁੰਚੀਆਂ ਨੇ ਇੱਥੇ, ਟੋਏ ਵੀ ਭਰੇ ਗਏ ਨੇ, ਕੀ ਲੱਗਦਾ ਤੁਹਾਨੂੰ ਹੁਣ ਮਾੜਾ ਮੋਟਾ ਹਾਲਾਤ ਸੁਧਰਨਗੇ?
ਅੱਜ ਦੀ ਘੜੀ ਸਾਨੂੰ ਬਹੁਤ ਖੁਸ਼ੀ ਹੈ ਜੀ ਵੀ ਬਹੁਤ ਵਧੀਆ ਕੰਮ ਹੋਇਆ। ਜਿਹੜੇ ਵਧੀਆ ਕੰਮ ਨੇ ਉਹਦੀ ਅਸੀਂ ਸ਼ਲਾਘਾ ਕਰਾਂਗੇ, ਜਿਹੜੇ ਮਾੜੇ ਮੋਟੇ ਵੀ ਵੀ ਉਹ ਨੁਕਸਾਨ ਹੋ ਰਿਹਾ ਕਿਸੇ ਦਾ ਹੋਰ ਹੋ ਰਿਹਾ, ਉਹਦਾ ਅਸੀਂ ਵਿਰੋਧ ਵੀ ਕਰਾਂਗੇ। ਅਸੀਂ ਇਹ ਕਹਿੰਦੇ ਆ ਜੀ ਆਲੇ ਦੁਆਲੇ ਵੀ ਸੀਵਰੇਜ ਪੈ ਕੇ ਇਹਦਾ ਪ੍ਰੋਪਰ ਹੱਲ ਕਰਾ ਦਿਓ ਵੀ ਵਧੀਆ। ਸਾਨੂੰ ਬਹੁਤ ਖੁਸ਼ੀ ਹੈ। ਇਹ ਵੀਰ ਜੀ ਨੇ ਉਹਨਾਂ ਨੇ ਐਮ ਪੀ ਕੀ ਆ ਨਾਮ ਉਹਨਾਂ ਦਾ,
ਮੈਂਬਰ ਪਾਰਲੀਮੈਂਟ ਆਪਣਾ ਮੀਤ ਹੇਰ ਜੀ।
ਮੀਤ ਹੇਰ ਜੀ ਤੇ ਆਪਣੇ ਘਰਾਚੋਂ ਵੀਰ ਜੀ ਨੇ ਬਹੁਤ ਵਧੀਆ ਕੰਮ ਕਰਾ ਕੇ ਸਾਡਾ ਪਾਣੀ ਵੀ ਕਢਾ ਕੇ ਤੇ ਉਹਨਾਂ ਨੇ ਸਾਰਾ ਕੰਪਲੀਟ ਕਰਾਤਾ। ਉਹਨਾਂ ਦੀ ਦੇਣ ਕਰਕੇ ਸਾਨੂੰ ਬਹੁਤ ਖੁਸ਼ੀ ਹੈ ਜੀ।
ਠੀਕ ਹੈ, ਪਰ ਇੱਥੇ ਦੇ ਹਾਲਾਤ ਕਿਵੇਂ ਦੇ ਰਹੇ, ਕਿੰਨਾ ਸਮਾਂ ਹੋ ਗਿਆ ਇਹਦੇ ਮਾੜੇ ਹਾਲਾਤਾਂ ਨੂੰ?
ਹਾਂਜੀ, ਗੁਰਮੇਲ ਬਾਈ ਜੀ ਨੇ ਜੀ ਇਹ ਪਾਣੀ ਕਢਾ ਕੇ ਐਨ ਕੰਪਲੀਟ ਵਧੀਆ ਕੰਮ ਕਰਾਤਾ ਜੀ। ਉਹਨਾਂ ਦੇ ਇੱਕੇ ਹੀ ਫੋਨ ਤੇ ਸਾਰਾ ਕੰਮ ਮਿੰਟੋ ਮਿੰਟੀ ਹੋ ਗਿਆ ਜੀ। ਪਰ ਐਂ ਵੀ ਕਿਸੇ ਨੇ ਇੰਨੀ ਸਾਰ ਨਹੀਂ ਲੈਤੀ ਹੈਗੀ। ਜੇ ਆਉਣ ਵਾਲੇ ਸਮੇਂ 'ਚ ਅਸੀਂ ਐ ਨਹੀਂ ਕਹਿੰਦੇ ਹੈਗੇ ਵੀ ਕੋਈ ਅਹੁਦਾ ਚਾਹੀਦਾ ਜਾਂ ਹੋਰ ਚਾਹੀਦਾ, ਸਾਨੂੰ ਕਹਿੰਦੇ ਵੀ ਲੋਕਾਂ ਦੇ ਕੰਮ ਹੋਣੇ ਚਾਹੀਦੇ ਨੇ। ਨਾ ਤਾਂ ਜੀ ਉਰੇ ਕਿਤੇ ਡਿਪੂ ਦਾ ਪ੍ਰੋਬਲਮ ਹੈ, ਡਿਪੂ ਦੇ ਲੋਕ ਸੌ ਸੌ ਰੁਪਏ ਲਾ ਕੇ ਫਿਰ ਕਣਕ ਲੈਣ ਜਾਂਦੇ ਨੇ ਗਰੀਬ ਬੰਦੇ, ਉਹ ਫੇਰ ਆਉਂਦੇ ਨੇ। ਆਪਾਂ ਨੂੰ ਇੱਥੇ ਨਾ ਇਹ ਪ੍ਰੋਪਰ ਇਹ ਹੋਣਾ ਚਾਹੀਦਾ ਵੀ ਸਾਰੇ ਕੰਮ ਲੋਕਾਂ ਦੇ ਕਰਾਵਾਂਗੇ ਤਾਂ ਆਪਾਂ ਦੋ ਹਜ਼ਾਰ ਸਤਾਈ 'ਚ ਅੱਗੇ ਵੋਟਾਂ ਮੰਗ ਸਕਦੇ ਹਾਂ। ਅਦਰਵਾਈਜ਼ ਕਾਂਗਰਸ ਜਿਵੇਂ ਸੱਤ ਸੀਟਾਂ ਲੈ ਗਈ, ਉਹਦੇ ਨਾਲ ਬਹੁਤ ਫਰਕ ਪੈ ਰਿਹਾ।
ਬਿਲਕੁਲ ਬਿਲਕੁਲ, ਪਰ ਪਰ ਇਹ ਸਟੇਟ ਹਾਈਵੇ ਦੀ ਗੱਲ ਕਰ ਰਹੇ ਹਾਂ ਆਪਾਂ, ਇਹਦੀ ਗੱਲ ਇਹ ਤੇ ਪਹਿਲਾਂ ਵੀ ਟੋਏ ਬਹੁਤ ਭਰੇ ਨੇ, ਹੁਣ ਮਜ਼ਬੂਤੀ ਨਾਲ ਭਰੇ ਜਾ ਰਹੇ ਨੇ, ਕੀ ਲੱਗਦਾ ਤੁਹਾਨੂੰ?
ਹਾਂਜੀ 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 ਹਾਂਜੀ। ਨਹੀਂ, ਅੱਜ ਦੀ ਘੜੀ ਤਾਂ ਪੂਰੀ ਮਜ਼ਬੂਤੀ ਨਾਲ ਭਰੇ ਜਾ ਰਹੇ ਨੇ, ਪਰ ਐਂ ਵੀ ਬਾਰਿਸ਼ ਕਾਰਨ ਕੋਈ ਪ੍ਰੋਬਲਮ ਨਾ ਖੜੀ ਹੋ ਜੇ। ਇਹ ਤੋਂ ਪਹਿਲਾਂ ਪਹਿਲਾਂ ਸੀਵਰੇਜ ਪਾ ਕੇ ਇਹਨੂੰ ਕੰਪਲੀਟ ਕਰਕੇ ਅੱਜ ਸਾਨੂੰ ਤਾਂ ਬਹੁਤ ਖੁਸ਼ੀ ਹੈ ਵੀ ਇਹ ਸੜਕ ਬਣ ਰਹੀ ਹੈ, ਵਧੀਆ ਬਣ ਰਹੀ ਹੈ ਜੀ।
ਇਹ ਟੋਟੇ ਨੇ ਨੁਕਸਾਨ ਕਿੰਨਾ ਕੁ ਕੀਤਾ, ਕਿੰਨੀਆਂ ਕੁ ਗੱਡੀਆਂ ਪਲਟੀਆਂ ਇੱਥੇ, ਕਿੰਨਾ ਕੁ ਕਈ ਵਾਰੀ ਆਪਾਂ ਦੇਖਦੇ ਸੀ ਗੱਡੀ ਅੱਧੀ ਡੁੱਬ ਜਾਂਦੀ ਸੀ ਕਾਰ।
ਨਹੀਂ, ਕਾਰਾਂ ਦੇ ਬਹੁਤ ਨੁਕਸਾਨ ਹੋਇਆ ਜੀ, ਲੱਖਾਂ ਰੁਪਏ ਦਾ ਨੁਕਸਾਨ ਹੋਇਆ ਹਰੇਕ ਦਾ। ਕਿਸੇ ਦਾ ਬੰਪਰ ਟੁੱਟ ਗਿਆ, ਕਿਸੇ ਦਾ ਕੋਈ ਸਮਾਨ ਟੁੱਟ ਗਿਆ ਤੇ ਲੋਕਾਂ ਨੂੰ ਧੱਕੇ ਵੀ ਲਾ ਕੇ ਅਸੀਂ ਗੱਡੀਆਂ ਕੱਢੀਆਂ ਵੀ ਬਹੁਤ ਵੱਡੇ ਨੁਕਸਾਨ। ਤਿੰਨ ਸਾਲ ਅਸੀਂ ਤਿੰਨ ਸਾਢੇ ਤਿੰਨ ਸਾਲ ਨਰਕ ਭੋਗਿਆ ਜੀ। ਸਾਨੂੰ ਅੱਜ ਆਸ ਦੀ ਕਿਰਨ ਲੱਗੀ ਹੈ ਵੀ ਭਗਵੰਤ ਮਾਨ ਸਾਹਿਬ ਸੀ ਐਮ ਜੀ ਪੂਰਾ ਵਧੀਆ ਕੰਮ ਕਰਾ ਰਹੇ ਨੇ ਤੇ ਸਾਨੂੰ ਬਹੁਤ ਖੁਸ਼ੀ ਹੈ ਜੀ ਇਸ ਕੰਮ ਦੀ।
ਠੀਕ ਹੈ, ਬਿਲਕੁਲ ਜੀ।
ਹਾਂਜੀ।
ਸੋ ਸੀਐਮ ਭਗਵੰਤ ਮਾਨ ਦਾ ਜ਼ਿਲ੍ਹਾ ਅਤੇ ਭਵਾਨੀਗੜ੍ਹ ਤੋਂ ਨਾਭੇ ਦਾ ਸਟੇਟ ਹਾਈਵੇ ਆ, ਜਿੱਥੇ ਹਾਲਾਤ ਬਦ ਤੋਂ ਬਦਤਰ ਸਨ। ਖੈਰ ਹੁਣ ਥੋੜਾ ਜਿਹਾ ਸਹੀ ਹੋਇਆ, ਦੋ ਚਾਰ ਦਿਨ ਪਹਿਲਾਂ ਵੀ ਬਾਰਿਸ਼ 'ਚ ਕਾਫੀ ਵੱਡੇ ਵੱਡੇ ਟੋਏ ਸੀ। ਵੀਰ ਜੀ ਉਰੀ ਮੌਜੂਦ ਨੇ। ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਪਿਆਰਾ ਸਿੰਘ ਜੀ।
ਅੱਛਾ ਪਿਆਰਾ ਸਿੰਘ ਜੀ, ਦੇਖ ਰਿਹਾ ਤੁਹਾਡੀ ਵੀ ਮਾਰਕੀਟ 'ਚ ਇੱਥੇ ਦੁਕਾਨ ਆ ਤੇ ਤੁਸੀਂ ਵੀ ਲਗਾਤਾਰ ਇੱਥੇ ਦੇਖਦੇ ਸੀ ਸਿਸਟਮ, ਕਿੰਨੇ ਕੁ ਮਾੜੇ ਹਾਲਾਤ ਸੀ ਇੱਥੇ?
ਉਰੇ ਦਾ ਹੀ ਤਿੰਨ ਸਾਲ ਦੇ ਬਹੁਤ ਜ਼ਿਆਦਾ ਮਾੜੇ ਹਾਲਾਤ ਨੇ।
ਠੀਕ ਹੈ।
ਇੱਥੇ ਹਰ ਇੱਕ ਗੱਡੀ ਜਿਹੜੀ ਛੋਟੀ ਲੰਘਦੀ ਸੀ, ਉਹਦਾ ਤਾਂ ਕੁਛ ਨਾ ਕੁਛ ਟੁੱਟ ਕੇ ਹੀ ਜਾਂਦਾ ਸੀ।
ਅੱਛਾ ਜੀ, ਠੀਕ ਹੈ,
ਹਾਂ, ਫੇਰ ਦੁਬਾਰੇ ਇੱਥੇ ਖੜਨ ਲੱਗ ਗਈਆਂ, ਟੋਆ ਜ਼ਿਆਦਾ ਪੈ ਗਿਆ, ਫਿਰ ਪੰਜ ਪੰਜ ਸੌ ਰੁਪਈਆ ਟਰੈਕਟਰਾਂ ਨੂੰ ਦੇ ਕੇ ਕੱਢ ਕੇ ਲੈ ਕੇ ਗਏ ਨੇ।
ਠੀਕ ਹੈ
ਜਵਾਕ ਬੜੇ ਡੁੱਬੇ ਨੇ।
ਜੀ,
ਇੱਕ ਬੰਦੇ ਦੀ ਡੈਥ ਹੋ ਗਈ ਤੁਰੇ ਗਿਰ ਕੇ, ਮਾਨਸਾ ਕੰਨੀ ਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ
ਟਰੱਕ ਵੀ ਬਹੁਤ ਪਲਟੇ ਨੇ ਗਏ
ਬਹੁਤ ਜ਼ਿਆਦਾ ਹੀ ਇੱਥੇ ਪਲਾਈ ਦਾ ਟਰੱਕ ਪਲਟਿਆ, ਉਹਦਾ ਵਿਚਾਰੇ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਜੀ, ਠੀਕ ਹੈ, ਬਿਲਕੁਲ। ਬਾਕੀ ਹੁਣ ਕੀ ਲੱਗਦਾ ਤੁਹਾਨੂੰ, ਜਿਵੇਂ ਹੁਣ ਸ਼ੁਰੂਆਤ ਕਰੀ ਆ, ਥੱਲੇ ਬਜਰੀ ਵੀ ਪਈ ਆ, ਕਿ ਠੀਕ ਹੈ? ਪ੍ਰੋਬਲਮ ਕਾਹਦੀ ਆ? ਸੀਵਰੇਜ ਦੀ ਆ ਵੱਡੀ ਪ੍ਰੋਬਲਮ ਜੀ?
ਸੀ ਸੀਵਰੇਜ ਦੀ ਜੀ।
ਠੀਕ ਹੈ, ਠੀਕ ਹੈ।
ਹਾਂਜੀ, ਸੀਵਰੇਜ ਦੀ ਬਾਹਲੀ ਵੱਡੀ ਪ੍ਰੋਬਲਮ ਹੈ।
ਅੱਛਾ, ਸੀਵਰੇਜ ਦਾ ਹਜੇ ਤੱਕ ਹੱਲ ਹੋਇਆ ਨਹੀਂ?
ਹਾਂਜੀ, ਨਾ ਕੋਈ ਹੱਲ ਨਹੀਂ ਜੀ।
ਠੀਕ ਹੈ,
ਪਹਿਲਾਂ ਪਾਉਣ ਲੱਗੇ ਤੇ ਜਦ ਬੰਦ ਹੋ ਗਿਆ, ਹੁਣ ਦੇਖੋ ਕੀ ਬਣਦਾ।
ਠੀਕ ਹੈ।
ਹਾਂਜੀ,
ਹਜੇ ਹੁਣ ਹਜੇ ਸੀਵਰੇਜ ਨਹੀਂ ਪਾਇਆ, ਹਜੇ ਸੜਕ ਸਹੀ ਕੀਤੀ ਹੈ।
ਹਾਲ ਤਾਂ ਸੜਕ ਸਹੀ ਕਰ ਰਹੇ ਨੇ। ਹਾਂ,
ਜੇ ਬਾਹਲੀ ਬਾਰਿਸ਼ ਹੁੰਦੀ ਆ ਦੁਬਾਰਾ ਫੇਰ ਮੈਨੂੰ ਫੇਰ ਪਾਣੀ।
ਫਿਰ ਇੱਥੇ ਦਲਦਲ ਦਲਦਲ ਬਣ ਜੂਗੀ, ਗੱਡੀਆਂ ਫੇਰ ਖੜਨਗੀਆਂ।
ਅੱਛਾ, ਠੀਕ ਹੈ। ਵੀ ਇਹ ਤਾਂ ਪ੍ਰੋਪਰ ਹੱਲ ਚਾਹੀਦਾ ਇਹਦਾ ਜੀ।
ਹਾਂਜੀ, ਪ੍ਰੋਪਰ ਇਹ ਭਵਾਨੀਗੜ੍ਹ ਨੂੰ ਜੋੜਿਆ ਜਾਵੇ ਸੀਵਰੇਜ, ਤਾਂ ਜਾ ਕੇ ਕੋਈ ਹੱਲ ਹੋਊਗਾ।
ਠੀਕ ਹੈ, ਠੀਕ ਹੈ।
ਹਾਂਜੀ
ਜਾਣੀ ਕਿ ਸੀਵਰੇਜ ਨਾਲੇ ਹੋਣਾ, ਨਹੀਂ ਤਾਂ ਉੱਪਰ ਪਾਣੀ ਨੂੰ ਨੁਕਸਾਨ ਕਰ ਦੇਣਾ ਫਿਰ।
ਹਾਂਜੀ ਹਾਂਜੀ, ਨੁਕਸਾਨ ਵੱਡੇ ਹੋਣਗੇ ਜੀ।
ਠੀਕ ਹੈ,
ਹਾਂਜੀ, ਹਾਲੇ ਤਾਂ ਅਸੀਂ ਸਰਕਾਰ ਦਾ ਕੋਈ ਧੰਨਵਾਦ ਨਹੀਂ ਕਰ ਸਕਦੇ ਹਾਲੇ ਕੀ ਬਣਦਾ ਜੀ, ਜਦ ਸੜਕ ਬਣੂਗੀ ਫਿਰ ਦੇਖਾਂਗੇ।
ਠੀਕ ਹੈ। ਟੋਏ ਤਾਂ ਮੈਨੂੰ ਲੱਗਦਾ ਪਹਿਲਾਂ ਵੀ ਕਈ ਵਾਰ ਬੰਦ ਕੀਤੇ ਨੇ ਜੀ।
ਬਾ ਬੰਦ ਕਰ ਜਾਂਦੇ ਨੇ ਜੀ, ਫੇਰ ਖੁੱਲ ਜਾਂਦੇ ਨੇ।
ਠੀਕ ਹੈ।
ਮੀਂਹ ਪੈ ਜਾਂਦਾ, ਪਾਣੀ ਖੜ ਜਾਂਦਾ, ਨਾਲ ਦੀ ਨਾਲ ਟੋਏ ਪੈਂਦੇ। ਹੁਣ ਉੱਥੇ ਦੇਖੋ ਡੇਢ ਡੇਢ ਦੋ ਦੋ ਫੁੱਟ ਦੇ ਨੇ।
ਠੀਕ ਹੈ।
ਗੱਡੀਆਂ ਟੁੱਟਣ ਦਾ ਖਤਰਾ ਹੀ ਖਤਰਾ ਜੀ।
ਠੀਕ ਹੈ, ਠੀਕ ਹੈ।
ਪਾਣੀ ਖੜ ਜਾਂਦਾ, ਪਾਣੀ 'ਚ ਪਤਾ ਹੀ ਨਹੀਂ ਲੱਗਦਾ।
ਜਾਣੀ ਕਿ ਮੈਨੂੰ ਇਹ ਲੱਗਦਾ ਵੀ ਜਦੋਂ ਕੋਈ ਇੱਕ ਵਾਰ ਅਣਜਾਣ ਵਿਅਕਤੀ ਜਾਂ ਦੂਰੋਂ ਜਿਹੜੇ ਆਏ ਨੇ, ਉਹ ਇੱਥੇ ਆ ਗਏ, ਦੁਬਾਰਾ ਤਾਂ ਨਹੀਂ ਮੁੜ ਕੇ ਆਏ ਹੁਣ?
ਨਾ ਜੀ ਨਾ ਜੀ, ਅਗਲਾ ਹੱਥ ਕੰਨਾਂ ਨੂੰ ਹੱਥ ਲਾ ਕੇ ਜਾਂਦਾ, ਗਾਲਾਂ ਕੱਢ ਕੇ ਜਾਂਦਾ ਸਰਕਾਰ ਨੂੰ।
ਠੀਕ ਹੈ। ਠੀਕ ਹੈ।
ਬੀਬੀ ਨੂੰ ਗਾਲਾਂ ਕੱਢਦੇ ਨੇ। ਬੀਬੀ ਇੱਕ ਵਾਰੀ ਆਈ ਤੇ ਇੱਥੇ ਚਾਰ ਬੰਦੇ ਇਕੱਠੇ ਹੋਣ ਲੱਗੇ, ਜਦੀ ਭੱਜ ਗਈ। ਵੀ ਖੜ ਕੇ ਗੱਲ ਤਾਂ ਸੁਣੋ ਸਾਡੀ। ਸਰਕਾਰ ਚੋਂ ਤੁਸੀਂ ਐਮ ਐਲ ਏ ਹੋ, ਵੋਟਾਂ ਪਾਈਆਂ ਨੇ, ਸਾਡੀ ਗੱਲ ਤਾਂ ਸੁਣੋ। ਇੰਨੀਆਂ ਖਬਰਾਂ ਲੱਗਦੀਆਂ ਨੇ, ਕੋਈ ਆ ਕੇ ਤਾਂ ਖੜੇ ਉਰੇ। ਲੋਕ ਮਰ ਰਹੇ ਨੇ, ਡੁੱਬ ਰਹੇ ਨੇ, ਕਿਸੇ ਦੀ ਕੋਈ ਸੁਣਦਾ ਨਹੀਂ। ਕੀ ਸਰਕਾਰ ਨੂੰ ਚੰਗੀ ਕਹਾਂਗੇ ਅਸੀਂ? ਕੋਈ ਸਰਕਾਰ ਦਾ ਉਹ ਨਹੀਂ। ਸਾਡੇ ਸੰਗਰੂਰ ਦਾ ਮੁੱਖ ਮੰਤਰੀ ਹੋਵੇ, ਸਾਡੇ ਬਰਾਜ ਸਾਡੇ ਪਿੰਡ ਦੀ ਕੁੜੀ ਐਮ ਐਲ ਏ ਹੋਵੇ, ਆਹ ਸਾਡੀ ਹਾਲਤ ਹੋਵੇ ਉਰੇ।
ਠੀਕ ਹੈ।
ਹਾਂਜੀ।
ਜਾਣੀ ਕਿ ਸਰਕਾਰ ਦੀ ਸੁਸਤੀ ਸਾਹਮਣੇ ਆਈ ਹੈ।
ਸੁਸਤੀ ਜੀ, ਸੁੱਤੇ ਪਏ ਨੇ, ਕੋਈ ਵਾਸਤਾ ਨਹੀਂ। ਆਪਦੀਆਂ ਮਨਾ ਰਹੇ ਨੇ, ਲੋਕਾਂ ਦੀ ਨਹੀਂ ਸੁਣ ਰਹੇ ਕੋਈ। ਹਾਂਜੀ।
ਚਲੋ ਹੁਣ ਤਾਂ ਥੋੜਾ ਜਿਹਾ ਤਾਂ ਐਂ ਜੇ ਅਹਿਸਾਸ ਹੋਇਆ ਵੀ ਲੰਘਣ ਜੋਗਾ ਤਾਂ ਹੋ ਗਿਆ, ਜਿਵੇਂ ਪਹਿਲਾਂ ਤਾਂ ਇੱਥੋਂ ਲੰਘਣ ਦਾ।
ਨਹੀਂ ਕਹਿ ਸਕਦੇ ਜੀ, ਕੱਲ ਨੂੰ ਮੀਂਹ ਆ ਗਿਆ, ਇੱਥੇ ਕੀ ਹਾਲਤ ਹੋਊਗਾ? ਹਾਲੇ ਅਸੀਂ ਕੀ ਕਹੀਏ ਉਹਨਾਂ ਉਹਨਾਂ ਦਾ ਕਾਹਦਾ ਧੰਨਵਾਦ ਕਰੀਏ? ਕੋਈ ਧੰਨਵਾਦ ਨਹੀਂ।
ਜਦੋਂ ਪੱਕਾ ਜਿਵੇਂ ਪਹਿਲਾਂ ਉੱਥੇ ਲੁੱਕ ਪੈ ਗਈ ਪਰਲੀ ਸਾਈਡ, ਨਾਭਾ ਸਾਈਡ, ਉਵੇਂ ਦੇ ਪ੍ਰੋਪਰ ਹੋਵੇ ਪ੍ਰਬੰਧ ਸੀਵਰੇਜ ਦਾ ਹੋਵੇ, ਫੇਰ ਬਣਦੀ ਹੈ ਗੱਲ।
ਹਾਂ ਜੀ, ਫੇਰ ਬਣੂ ਜੀ ਗੱਲ, ਫੇਰ ਇਹਨਾਂ ਦਾ ਧੰਨਵਾਦ ਵੀ ਕਰਾਂਗੇ। ਹੁਣ ਹਾਲੇ ਕੋਈ ਧੰਨਵਾਦ ਕਰਨ ਦਾ ਫਾਇਦਾ ਨਹੀਂ। ਹਾਂਜੀ।
ਬਿਲਕੁਲ ਜੀ। ਸੋ ਨਾਭਾ ਕੈਂਚੀਆਂ 'ਚ ਜਿਹੜੀ ਮਾਰਕੀਟ ਆ, ਮਾਰਕੀਟ ਦੇ ਮਾਲਕ ਨੇ ਜਿਹੜਾ ਆਪਣੇ ਕਾਰੋਬਾਰ ਕਰਦੇ ਨੇ, ਉਹ ਕਹਿ ਰਹੇ ਨੇ ਕਿ ਵੱਡੀ ਪ੍ਰੋਬਲਮ ਸੀਵਰੇਜ ਦੀ ਆ, ਕਿਉਂਕਿ ਪਹਿਲਾਂ ਵੀ ਗੱਲ ਇਹੀ ਸਾਹਮਣੇ ਆਉਂਦੀ ਸੀ ਕਿ ਪਹਿਲਾਂ ਸੀਵਰੇਜ ਦਾ ਹੱਲ ਹੋਵੇ। ਹੁਣ ਇਹ ਰੋਡ ਦਾ ਟੋਏ ਭਰੇ ਗਏ ਨੇ, ਸਾਰਾ ਸਿਸਟਮ ਹੋਇਆ, ਮਿੱਟੀ ਪਾਈ ਗਿਆ, ਜੇਸੀਬੀ ਮਸ਼ੀਨਾਂ ਪਹੁੰਚੀਆਂ ਨੇ। ਹੁਣ ਦੇਖਣਾ ਹੋਵੇਗਾ ਕਿ ਕਿਸ ਤਰੀਕੇ ਨਾਲ ਪ੍ਰੋਪਰ ਇਹ ਪੱਕਾ ਪ੍ਰਬੰਧ ਹੁੰਦਾ ਜਾਂ ਫੇਰ ਦੁਬਾਰਾ ਜਦੋਂ ਬਾਰਿਸ਼ ਹੁੰਦੀ ਹੈ ਇੱਥੇ ਵੱਡਾ ਨੁਕਸਾਨ ਹੋਵੇਗਾ। ਪਰ ਫਿਲਹਾਲ ਭਵਾਨੀਗੜ੍ਹ ਤੋਂ ਨਾਭੇ ਨੂੰ ਜਾਂਦਾ ਸਟੇਟ ਹਾਈਵੇ ਹੁਣ ਸਹੀ ਹੋ ਚੁੱਕਿਆ, ਕਿਉਂਕਿ ਪਿੱਛੇ ਸੜਕ ਬਣ ਚੁੱਕੀ ਆ, ਨਾਭੇ ਵੱਲ ਪੂਰੀ ਪ੍ਰੋਪਰ ਲੁੱਕ ਪੈ ਚੁੱਕੀ ਆ ਵਧੀਆ। ਪਰ ਜਿਹੜਾ ਅੱਧਾ ਕਿਲੋਮੀਟਰ ਦਾ ਇਹ ਟੋਟਾ ਸੀ, ਇਹਦੇ ਹਾਲਾਤ ਬਦ ਤੋਂ ਬਦਤਰ ਸਨ, ਜਿਹੜੇ ਹਾਲਾਤ ਹੁਣ ਅੱਜ ਸੁਧਰੇ ਨੇ, ਕੁਝ ਕੁ ਸੁਧਰੇ ਨੇ, ਪਰ ਇਸ ਤੋਂ ਬਾਅਦ ਜੇ ਬਾਰਿਸ਼ ਪਵੇਗੀ ਤਾਂ ਵੱਡਾ ਫੇਰ ਨੁਕਸਾਨ ਹੋਵੇਗਾ, ਇਹ ਮਾਰਕੀਟ ਵਾਲਿਆਂ ਦਾ ਕਹਿਣਾ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.